ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਆਪਣੀ ਅੱਜ ਦੀ ਇਹ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਆਪ ਜੀ ਦੇ ਚਰਨਾਂ ਵਿੱਚ ਬੇਨਤੀ ਆ ਕਿ ਜੇਕਰ ਇਹ ਵੀਡੀਓ ਤੁਹਾਡੇ ਤੱਕ ਆ ਗਈ ਆ, ਤੁਸੀਂ ਸੁਣਨੀ ਸ਼ੁਰੂ ਕਰ ਦਿੱਤੀ ਆ, ਤਾਂ ਕਿਰਪਾ ਕਰਕੇ ਅੱਜ ਦੀ ਇਹ ਵੀਡੀਓ ਨੂੰ ਪੂਰਾ ਜ਼ਰੂਰ ਸੁਣਿਓ ਜੀ, ਕਿਉਂਕਿ ਅੱਜ ਦੀ ਵੀਡੀਓ ਦੀ ਇਹ ਜਾਣਕਾਰੀ ਤੁਹਾਡੇ ਬਹੁਤ ਕੰਮ ਆਵੇਗੀ। ਅੱਜ ਦੀ ਇਹ ਵੀਡੀਓ ਨੂੰ ਸੁਣ ਕੇ ਸਾਨੂੰ ਸਾਡੀ ਜ਼ਿੰਦਗੀ ਦੀਆਂ ਸਾਰੀਆਂ ਦੁੱਖ ਤਕਲੀਫਾਂ ਦਾ ਹੱਲ ਮਿਲ ਜਾਣਾ ਹੈ। ਸੰਗਤ ਜੀ, ਕਈ ਵਾਰ ਨਾ ਕੁਝ ਭੈਣ ਭਰਾ ਆਪਣੀ ਜ਼ਿੰਦਗੀ ਦੇ ਵਿੱਚ ਬਹੁਤ ਜ਼ਿਆਦਾ ਦੁਖੀ ਪਰੇਸ਼ਾਨ ਹੁੰਦੇ ਆ ਅਤੇ ਹਰ ਇੱਕ ਬੰਦੇ ਦੇ ਦੁੱਖ ਦੇ ਪਰੇਸ਼ਾਨੀਆਂ ਦੇ ਕਾਰਨ ਵੱਖ-ਵੱਖ ਹੋ ਸਕਦੇ ਆ। ਕੋਈ ਕਿਸੇ ਗੱਲੋਂ ਦੁਖੀ ਆ, ਕੋਈ ਕਿਸੇ ਗੱਲੋਂ ਪਰੇਸ਼ਾਨ ਆ, ਪਰ ਕਮਾਈ ਵਾਲੇ ਸੰਤ ਮਹਾਂਪੁਰਖ ਜੀ ਕਹਿੰਦੇ ਆ ਵੀ ਤੁਹਾਡੀ ਜ਼ਿੰਦਗੀ ਦੇ ਵਿੱਚ ਕੋਈ ਵੀ ਦੁੱਖ, ਰੋਗ, ਪਰੇਸ਼ਾਨੀ ਆ, ਤੁਹਾਨੂੰ ਕੋਈ ਵੀ ਦੁੱਖ ਤਕਲੀਫ ਆ ਨਾ, ਇਹ ਕੰਮ ਕਰ ਲਓ ਤੁਸੀਂ। ਸੱਚ ਕਰਕੇ ਜਾਣਿਓ ਜੇ, ਜ਼ਿੰਦਗੀ ਦੀਆਂ ਸਾਰੀਆਂ ਦੁੱਖ ਤਕਲੀਫਾਂ ਪਰੇਸ਼ਾਨੀਆਂ ਖਤਮ ਹੋ ਜਾਂਦੀਆਂ ਨੇ, ਪੁੱਠੇ ਪਏ ਲੇਖ ਵੀ ਸਿੱਧੇ ਹੋ ਜਾਂਦੇ ਆ। ਮਹਾਂਪੁਰਖ ਜੀ ਕਹਿੰਦੇ ਜਿਵੇਂ ਕਈ ਵਾਰ ਨਾ ਕੁਝ ਲੋਕ ਇਸ ਗੱਲੋਂ ਬੜੇ ਦੁਖੀ ਪਰੇਸ਼ਾਨ ਹੁੰਦੇ ਆ ਕਿ ਅਸੀਂ ਬਹੁਤ ਮਿਹਨਤ ਕਰਦੇ ਆ, ਪਰ ਫਿਰ ਵੀ ਸਾਡੀ ਕੀਤੀ ਹੋਈ ਮਿਹਨਤ ਦਾ ਫਲ ਸਾਨੂੰ ਪੂਰਾ ਨਹੀਂ ਮਿਲਦਾ। ਤਾਂ ਮਹਾਂਪੁਰਖ ਜੀ ਕਹਿੰਦੇ ਭਾਈ ਮਿਹਨਤ ਦੇ ਨਾਲ ਨਾਲ ਨਾਮ ਜਪੋ, ਮਿਹਨਤ ਦੇ ਨਾਲ ਨਾਲ ਉਹ ਗੁਰੂ ਦਾ ਓਟ ਆਸਰਾ ਲੈ ਲਓ, ਕਿਉਂਕਿ ਜਦੋਂ ਸਾਡੀ ਮਿਹਨਤ ਦੇ ਨਾਲ ਗੁਰੂ ਦੀ ਰਹਿਮਤ ਜੁੜ ਜਾਂਦੀ ਆ ਤਾਂ ਫਿਰ ਉਹ ਮਿਹਨਤ ਨੂੰ ਜਿਹੜੇ ਰੰਗ ਭਾਗ ਲੱਗਦੇ ਆ ਨਾ, ਉਹ ਦੁਨੀਆ ਦੇਖਦੀ ਆ। ਇਸ ਕਰਕੇ ਜੋ ਵੀ ਆਪਾਂ ਆਪਣੇ ਕੰਮ ਧੰਦੇ ਕਰਦੇ ਆ ਉਹ ਕਰਨੇ ਆ, ਉਹਨਾਂ ਦੇ ਵਿੱਚ ਰੱਜ ਕੇ ਮਿਹਨਤ ਕਰਨੀ ਆ, ਪਰ ਨਾਲ ਨਾਲ ਨਾਮ ਦੀ ਕਮਾਈ ਵੀ ਕਰਨੀ ਆ। ਨਾਮ ਜਪਣਾ ਵੀ ਸਾਡੇ ਲਈ ਬਹੁਤ ਜ਼ਰੂਰੀ ਆ। ਮਹਾਂਪੁਰਖ ਜੀ ਕਹਿੰਦੇ ਜ਼ਿੰਦਗੀ ਦੇ ਵਿੱਚ ਕਿਸੇ ਵੀ ਗੱਲੋਂ ਦੁਖੀ ਹੋ, ਪਰੇਸ਼ਾਨ ਹੋ, ਤਾਂ ਅੰਮ੍ਰਿਤ ਵੇਲੇ ਉੱਠੋ, ਉੱਠ ਕੇ ਨਾਮ ਜਪੋ, ਫਿਰ ਇਸ਼ਨਾਨ ਕਰਕੇ ਜਪਜੀ ਸਾਹਿਬ ਜੀ ਦੀ ਬਾਣੀ ਦਾ ਪਾਠ ਕਰੋ। ਭਾਵੇਂ ਤੁਸੀਂ ਹਰ ਰੋਜ਼ ਦਾ ਇੱਕ ਪਾਠ ਕਰ ਲਓ, ਪਰ ਇੱਕ ਮਨ ਇੱਕ ਚਿੱਤ ਹੋ ਕੇ ਗੁਰੂ ਨਾਨਕ ਪਾਤਸ਼ਾਹ ਜੀ ਨੂੰ ਹਾਜ਼ਰ ਨਾਜ਼ਰ ਜਾਣ ਕੇ ਇਹ ਪਾਠ ਕਰਨਾ ਸ਼ੁਰੂ ਕਰ ਦਿਓ। ਤਾਂ ਦੇਖਣਾ ਜਿਵੇਂ ਜਿਵੇਂ ਜਪਜੀ ਸਾਹਿਬ ਜੀ ਦੀ ਬਾਣੀ ਦਾ ਪਾਠ ਕਰਾਂਗੇ, ਉਵੇਂ ਉਵੇਂ ਹੀ ਸਾਡੀ ਤੰਦਰੁਸਤੀ ਤਰੱਕੀ ਦੇ ਰਾਹ ਖੁੱਲਣਗੇ। ਮਹਾਂਪੁਰਖ ਜੀ ਕਹਿੰਦੇ ਜਪਜੀ ਸਾਹਿਬ ਜੀ ਦੀ ਬਾਣੀ ਦੀਆਂ ਜੋ ਪੌੜੀਆਂ ਨੇ ਨਾ, ਸਮਝੋ ਸਾਡੀ ਤਰੱਕੀ ਦੀਆਂ, ਸਾਡੀ ਸਫਲਤਾ ਦੀਆਂ ਪੌੜੀਆਂ ਨੇ। ਹਰ ਇੱਕ ਪੌੜੀ ਸਾਨੂੰ ਅੱਗੇ ਦਾ ਰਸਤਾ ਦਿਖਾਉਂਦੀ ਆ, ਹਰ ਇੱਕ ਪੌੜੀ ਦੇ ਵਿੱਚ ਸਾਡੇ ਲਈ ਬਹੁਤ ਵੱਡਾ ਗਿਆਨ ਆ। ਤਾਂ ਇਸ ਲਈ ਆਪਣੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੀ ਇਹ ਪਵਿੱਤਰ ਬਾਣੀ ਨੂੰ ਹਰ ਰੋਜ਼ ਪੜ੍ਹਨਾ ਹੈ, ਬੜੇ ਧਿਆਨ ਦੇ ਨਾਲ ਪੜ੍ਹਨਾ ਹੈ, ਗੁਰੂ ਨਾਨਕ ਪਾਤਸ਼ਾਹ ਜੀ ਨੂੰ ਹਾਜ਼ਰ ਨਾਜ਼ਰ ਜਾਣ ਕੇ ਪੜ੍ਹਨਾ ਹੈ। ਮਹਾਂਪੁਰਖ ਜੀ ਕਹਿੰਦੇ ਜਪਜੀ ਸਾਹਿਬ ਜੀ ਦੀ ਬਾਣੀ ਪ੍ਰਤੱਖ ਗੁਰੂ ਨਾਨਕ ਪਾਤਸ਼ਾਹ ਆਪ ਹੀ ਆ, ਜਿਨੇ ਅੰਮ੍ਰਿਤ ਵੇਲੇ ਉੱਠ ਕੇ ਇਸ਼ਨਾਨ ਕਰਕੇ ਇੱਕ ਮਨ ਇੱਕ ਚਿੱਤ ਹੋ ਕੇ ਜਪਜੀ ਸਾਹਿਬ ਜੀ ਦੀ ਬਾਣੀ ਦਾ ਪਾਠ ਕਰ ਲਿਆ, ਸਮਝੋ ਉਹਨੇ ਗੁਰੂ ਨਾਨਕ ਪਾਤਸ਼ਾਹ ਜੀ ਦੇ ਦਰਸ਼ਨ ਕਰ ਲਏ। ਇੰਨਾ ਫਲ ਆ ਜਪਜੀ ਸਾਹਿਬ ਜੀ ਦੀ ਬਾਣੀ ਦਾ ਪਾਠ ਕਰਨ ਦਾ। ਇਸ ਕਰਕੇ ਹਰ ਰੋਜ਼ ਦਾ ਇਹ ਨੇਮ ਪੱਕਾ ਕਰਨਾ ਹੈ ਕਿ ਇੱਕ ਤਾਂ ਅੰਮ੍ਰਿਤ ਵੇਲੇ ਉੱਠਣਾ ਹੈ, ਦੂਸਰਾ ਨਾਮ ਜਪਣਾ ਹੈ, ਤੀਸਰਾ ਇਸ਼ਨਾਨ ਕਰਕੇ ਗੁਰਬਾਣੀ ਦਾ ਪਾਠ ਜ਼ਰੂਰ ਕਰਨਾ ਹੈ, ਭਾਵੇਂ ਇੱਕ ਪਾਠ ਕਰ ਲਓ ਜਪਜੀ ਸਾਹਿਬ ਜੀ ਦਾ। ਮਹਾਂਪੁਰਖ ਜੀ ਕਹਿੰਦੇ ਜਦੋਂ ਅਸੀਂ ਆਪਣੇ ਗੁਰੂ ਦੇ ਦੁਆਰੇ ਆ ਗਏ, ਗੁਰੂ ਦੇ ਅੱਗੇ ਨਿਮਾਣੇ ਹੋ ਕੇ ਢਹਿ ਪਏ, ਮੱਥਾ ਟੇਕਤਾ, ਸਮਝੋ ਉਸੇ ਵੇਲੇ ਹੀ ਸਾਡੀ ਕਿਸਮਤ, ਸਾਡੇ ਭਾਗ ਬਦਲ ਗਏ, ਪੁੱਠੇ ਪਏ ਲੇਖ ਵੀ ਸਿੱਧੇ ਹੋ ਜਾਂਦੇ ਆ। ਇਸ ਲਈ ਜੋ ਮੰਗਣਾ ਹੈ ਆਪਣੇ ਗੁਰੂ ਤੋਂ ਮੰਗਣਾ ਹੈ। ਮਹਾਂਪੁਰਖ ਜੀ ਅਕਸਰ ਸਮਝਾਉਂਦੇ ਨੇ ਵੀ ਸਿੱਖ ਨੂੰ ਜੋ ਮਿਲਣਾ ਹੈ ਗੁਰੂ ਦੇ ਦਰ ਤੋਂ ਹੀ ਮਿਲਣਾ ਹੈ। ਜੇਕਰ ਸਿੱਖ ਆਪਣੇ ਗੁਰੂ ਦਾ ਦਰ ਛੱਡ ਕੇ ਕਿਸੇ ਹੋਰ ਦਰ ਦਾ ਆਸਰਾ ਤੱਕੇਗਾ ਤਾਂ ਫਿਰ ਉਹ ਧੱਕਿਆਂ ਜੋਗਾ ਰਹਿ ਜਾਂਦਾ ਹੈ, ਉਹ ਠੋਕਰਾਂ ਜੋਗਾ ਰਹਿ ਜਾਂਦਾ ਹੈ। ਕਿਉਂਕਿ ਜੇਕਰ ਸਿੱਖ ਦੀ ਗੁਰੂ ਨਾਨਕ ਪਾਤਸ਼ਾਹ ਜੀ ਦੇ ਘਰ ਤੋਂ ਪੂਰੀ ਨਹੀਂ ਪਈ ਤਾਂ ਉਹਦੀ ਹੋਰ ਕਿਤੋਂ ਪੈ ਹੀ ਨਹੀਂ ਸਕਦੀ। ਸਿੱਖ ਨੂੰ ਜੋ ਮਿਲਣਾ ਹੈ ਗੁਰੂ ਨਾਨਕ ਪਾਤਸ਼ਾਹ ਦੇ ਦਰ ਤੋਂ ਮਿਲਣਾ ਹੈ। ਇਸ ਕਰਕੇ ਜ਼ਿੰਦਗੀ ਦੇ ਵਿੱਚ ਆਈਆਂ ਹੋਈਆਂ ਦੁੱਖ ਤਕਲੀਫਾਂ ਨੂੰ ਦੇਖ ਕੇ ਡੋਲਣਾ ਨਹੀਂ ਆ। ਕਈ ਵਾਰ ਇਹ ਦੁੱਖ ਤਕਲੀਫਾਂ, ਇਹ ਪਰੇਸ਼ਾਨੀਆਂ ਸਾਡੇ ਤੇ ਪਰਚਾ ਹੀ ਪਿਆ ਹੁੰਦਾ ਏ। ਗੁਰੂ ਸਾਹਿਬ ਜੀ ਸਾਨੂੰ ਦੇਖਣਾ ਚਾਹੁੰਦੇ ਆ ਕਿ ਮੇਰੇ ਇਹ ਧੀ ਪੁੱਤ ਦਾ ਮੇਰੇ ਤੇ ਭਰੋਸਾ ਕਿੰਨਾ ਕੁ ਆ, ਉਹਦੇ ਤੇ ਭਰੋਸਾ ਰੱਖੋ। ਜੋ ਅਸੀਂ ਮੰਗ ਰਹੇ ਹਾਂ ਨਾ, ਗੁਰੂ ਸਾਹਿਬ ਜੀ ਸਾਨੂੰ ਉਹਦੇ ਨਾਲੋਂ ਵੀ ਜ਼ਿਆਦਾ ਬਿਹਤਰ ਦੇਣਗੇ, ਕਿਉਂਕਿ ਸਤਿਗੁਰ ਸੱਚੇ ਪਾਤਸ਼ਾਹ ਜੀ ਸਾਡੇ ਨਾਲ ਜੋ ਕਰਦੇ ਆ ਨਾ, ਚੰਗਾ ਹੀ ਕਰਦੇ ਆ। ਬਸ ਉਹ ਪਰਮ ਪਿਤਾ ਪਰਮਾਤਮਾ ਦੇ ਸ਼ੁਕਰਾਨੇ ਦੇ ਵਿੱਚ ਰਹਿਣਾ ਹੈ, ਪਰਮ ਪਿਤਾ ਪਰਮਾਤਮਾ ਜੀ ਦਾ ਨਾਮ ਜਪਣਾ ਹੈ। ਨਾਮ ਦੇ ਵਿੱਚ, ਭਜਨ ਬੰਦਗੀ ਦੇ ਵਿੱਚ ਹੀ ਸਾਰੇ ਸੁੱਖ ਆ। ਆਪਾਂ ਆਪਣੇ ਕਰਮ ਸਵਾਰਨ ਦੇ ਲਈ ਕਈ ਵਾਰ ਦਾਨ ਪੁੰਨ ਕਰਦੇ ਹਾਂ, ਤਾਂ ਮਹਾਂਪੁਰਖ ਜੀ ਕਹਿੰਦੇ ਭਾਈ ਸਾਰੇ ਹੀ ਦਾਨ ਪੁੰਨ ਕੀਤੇ ਹੋਏ ਚੰਗੇ ਆ। ਜਦੋਂ ਆਪਾਂ ਕਿਸੇ ਲੋੜਵੰਦ ਦੀ ਮਦਦ ਕਰਦੇ ਹਾਂ, ਭਾਵੇਂ ਅਸੀਂ ਪੈਸੇ ਦੇ ਨਾਲ ਕਰ ਲਈਏ, ਭੋਜਨ ਪ੍ਰਸ਼ਾਦੇ ਦੇ ਨਾਲ ਮਦਦ ਕਰ ਦਈਏ, ਭਾਵੇਂ ਲੀੜੇ ਕੱਪੜੇ ਦੇ ਨਾਲ, ਕਿਸੇ ਵੀ ਪ੍ਰਕਾਰ ਦੇ ਨਾਲ ਕੀਤੀ ਹੋਈ ਹਰ ਮਦਦ ਬਹੁਤ ਚੰਗਾ ਕੰਮ ਆ, ਸਾਡਾ ਨੇਕ ਕਰਮ ਬਣਦਾ ਹੈ, ਚੰਗਾ ਕਰਮ ਬਣਦਾ ਹੈ। ਪਰ ਮਹਾਂਪੁਰਖ ਜੀ ਕਹਿੰਦੇ ਸਭ ਤੋਂ ਉੱਤਮ ਦਾਨ ਆ ਨਾਮ ਦਾ ਦਾਨ। ਇਹ ਦਾਨ ਪਹਿਲਾਂ ਆਪ ਪ੍ਰਾਪਤ ਕਰਨਾ ਹੈ ਅਤੇ ਫਿਰ ਦੂਜਿਆਂ ਨੂੰ ਕਰਨਾ ਹੈ। ਭਾਵ ਕਿ ਪਹਿਲਾਂ ਆਪ ਉਹ ਸੱਚੇ ਸਤਿਗੁਰੂ ਜੀ ਦੇ ਨਾਮ ਦੇ ਨਾਲ ਜੁੜਨਾ ਹੈ, ਉਹਨਾਂ ਦਾ ਨਾਮ ਜਪਣਾ ਹੈ, ਜਪ ਜਪ ਕੇ ਆਪਣੇ ਹਿਰਦੇ ਦੇ ਵਿੱਚ ਵਸਾ ਲੈਣਾ ਹੈ ਅਤੇ ਫਿਰ ਅੱਗੇ ਦੀ ਪੌੜੀ ਚੜ੍ਹਨੀ ਆ, ਭਾਵ ਫਿਰ ਹੋਰਾਂ ਨੂੰ ਵੀ ਉਹ ਸੱਚੇ ਨਾਮ ਦੇ ਨਾਲ ਜੋੜਨ ਦੀ ਕੋਸ਼ਿਸ਼ ਕਰਨੀ ਆ, ਕਿਉਂਕਿ ਆਪਾਂ ਸਿਰਫ ਕੋਸ਼ਿਸ਼ ਕਰ ਸਕਦੇ ਹਾਂ। ਉਹ ਸਤਿਗੁਰ ਸੱਚੇ ਪਾਤਸ਼ਾਹ ਜੀ ਦਾ ਨਾਮ ਉਹਨਾਂ ਦੀ ਮਰਜ਼ੀ ਤੋਂ ਬਿਨਾਂ ਨਹੀਂ ਜਪਿਆ ਜਾ ਸਕਦਾ। ਜਿਨ੍ਹਾਂ ਦੇ ਉੱਤੇ ਵਾਹਿਗੁਰੂ ਜੀ ਦੀ ਕਿਰਪਾ ਹੁੰਦੀ ਆ, ਉਹ ਹੀ ਨਾਮ ਜਪਦੇ ਆ। ਤਾਂ ਸਾਡੇ ਵੱਲੋਂ ਕੀਤੀ ਹੋਈ ਕੋਸ਼ਿਸ਼ ਦਾ ਹੀ ਸਾਨੂੰ ਫਲ ਮਿਲ ਜਾਣਾ ਹੈ, ਕਿਰਪਾ ਮਾਲਕ ਨੇ ਆਪ ਕਰਨੀ ਆ। ਤਾਂ ਆਪਾਂ ਪਹਿਲਾਂ ਆਪ ਜੁੜਨਾ ਹੈ, ਭਾਵ ਕਿ ਪਹਿਲਾਂ ਆਪ ਅੰਮ੍ਰਿਤ ਵੇਲਾ ਪੱਕਾ ਕਰੀਏ, ਹਰ ਰੋਜ਼ ਸਵੇਰੇ ਉੱਠ ਕੇ ਸਿਮਰਨ ਕਰੀਏ, ਗੁਰਬਾਣੀ ਦਾ ਪਾਠ ਕਰੀਏ ਅਤੇ ਗੁਰੂ ਸਾਹਿਬ ਜੀ ਨੇ ਜੋ ਵੀ ਸਾਨੂੰ ਸਮਝਾਇਆ ਹੈ ਗੁਰਬਾਣੀ ਦੇ ਰਾਹੀਂ, ਉਹਨੂੰ ਆਪਣੇ ਹਿਰਦੇ ਵਿੱਚ ਵਸਾਈਏ, ਉਹਦੇ ਮੁਤਾਬਕ ਚੱਲਣਾ ਸ਼ੁਰੂ ਕਰੀਏ। ਕਿਉਂਕਿ ਆਪਾਂ ਪਹਿਲਾਂ ਵੀ ਗੱਲ ਕਰਦੇ ਹੁੰਦੇ ਹਾਂ ਕਿ ਜੇਕਰ ਤੁਸੀਂ ਗੁਰਬਾਣੀ ਦਾ ਪਾਠ ਕਰਦੇ ਹੋ ਨਾ, ਤਾਂ ਗੁਰੂ ਦਾ ਗਿਆਨ ਤੁਹਾਡੇ ਜੀਵਨ ਦੇ ਵਿੱਚੋਂ ਝਲਕਣਾ ਚਾਹੀਦਾ ਹੈ। ਤੁਹਾਨੂੰ ਆਪ ਦੱਸਣਾ ਨਾ ਪਵੇ ਕਿ ਮੈਂ ਗੁਰੂ ਨਾਨਕ ਪਾਤਸ਼ਾਹ ਜੀ ਦੇ ਘਰ ਦਾ ਸਿੱਖ ਹਾਂ। ਤੁਹਾਡੀ ਜ਼ਿੰਦਗੀ ਨੂੰ ਦੇਖ ਕੇ, ਤੁਹਾਡੀਆਂ ਆਦਤਾਂ, ਤੁਹਾਡੇ ਸੁਭਾਅ ਨੂੰ ਦੇਖ ਕੇ ਅਗਲਾ ਖੁਦ ਪੁੱਛੇ ਕਿ ਭਾਈ ਤੇਰੇ ਕੋਲ ਇੰਨਾ ਗਿਆਨ ਕਿੱਥੋਂ ਆਇਆ, ਤੇਰਾ ਜੀਵਨ ਇੰਨਾ ਚੜ੍ਹਦੀ ਕਲਾ ਵਾਲਾ ਕਿੰਜ ਬਣਿਆ। ਕਿ ਗੁਰੂ ਦਾ ਗਿਆਨ ਲੈ ਕੇ ਪਹਿਲਾਂ ਆਪਣੀਆਂ ਆਦਤਾਂ, ਆਪਣਾ ਸੁਭਾਅ ਬਦਲਣਾ ਹੈ, ਆਪਣੇ ਆਪ ਨੂੰ ਬਦਲਣਾ ਹੈ, ਆਪਣੇ ਗੁਰੂ ਦੇ ਮੁਤਾਬਕ ਕਰ ਲੈਣਾ ਹੈ। ਤਾਂ ਫਿਰ ਦੇਖਣਾ ਜਦੋਂ ਗੁਰੂ ਦੇ ਦੱਸੇ ਹੋਏ ਰਾਹ ਤੇ ਚੱਲਾਂਗੇ ਤਾਂ ਫਿਰ ਸਾਨੂੰ ਬੋਲ ਕੇ ਦੱਸਣਾ ਨਹੀਂ ਪੈਣਾ ਕਿ ਮੈਂ ਕੌਣ ਹਾਂ। ਫਿਰ ਸਾਡੇ ਬੱਚਿਆਂ ਨੂੰ ਸਾਨੂੰ ਸਮਝਾਉਣਾ ਨਹੀਂ ਪੈਣਾ ਕਿ ਭਾਈ ਅੰਮ੍ਰਿਤ ਵੇਲੇ ਉੱਠੋ, ਨਾਮ ਜਪੋ ਜਾਂ ਗੁਰੂ ਘਰੇ ਜਾਓ। ਉਹ ਸਾਨੂੰ ਦੇਖ ਦੇਖ ਕੇ ਖੁਦ ਹੀ ਸਿੱਖ ਜਾਣਗੇ, ਕਿਉਂਕਿ ਉਹ ਵੀ ਸਾਡੇ ਜੀਵਨ ਤੋਂ ਪ੍ਰਭਾਵਿਤ ਹੋਣਗੇ ਕਿ ਮੇਰੇ ਮਾਤਾ ਪਿਤਾ ਕਿੰਨੇ ਚੜ੍ਹਦੀ ਕਲਾ ਦੇ ਵਿੱਚ ਰਹਿੰਦੇ ਆ, ਦੇ ਵਿੱਚ ਕਿੰਨੀ ਨਿਮਰਤਾ ਹੈ, ਕਿੰਨੀ ਸਹਿਣਸ਼ੀਲਤਾ ਹੈ, ਕਦੇ ਵੀ ਕਾਹਲੇ ਨਹੀਂ ਪੈਂਦੇ। ਸੋ ਆਪਣੇ ਜੀਵਨ ਨੂੰ ਹੀ ਇੱਦਾਂ ਦਾ ਬਣਾ ਲੈਣਾ ਹੈ ਕਿ ਕੋਈ ਦੇਖ ਕੇ ਸਾਡੇ ਵਰਗਾ ਬਣਨਾ ਚਾਹਵੇ। ਅਤੇ ਸਭ ਤੋਂ ਉੱਤਮ ਦਾਨ ਹੈ ਨਾਮ ਦਾ ਦਾਨ। ਇਹ ਦਾਨ ਪਹਿਲਾਂ ਆਪ ਪ੍ਰਾਪਤ ਕਰਨਾ ਹੈ, ਫਿਰ ਦੂਜਿਆਂ ਨੂੰ ਦੇਣਾ ਹੈ। ਤੇ ਮਹਾਂਪੁਰਖ ਜੀ ਕਹਿੰਦੇ ਵੀ ਸੱਚ ਕਰਕੇ ਜਾਣਿਓ ਜੇ ਅੰਮ੍ਰਿਤ ਵੇਲੇ ਉੱਠ ਕੇ ਨਾਮ ਜਪਣ ਦਾ ਜਿੰਨਾ ਸਾਨੂੰ ਖੁਦ ਨੂੰ ਫਲ ਮਿਲਦਾ ਹੈ, ਉਦੋਂ ਕਿਤੇ ਦੁੱਗਣਾ ਫਲ ਸਾਨੂੰ ਉਦੋਂ ਮਿਲਦਾ ਜਦੋਂ ਕੋਈ ਸਾਡੇ ਕਰਕੇ ਅੰਮ੍ਰਿਤ ਵੇਲੇ ਦੇ ਨਾਲ ਜੁੜ ਜਾਵੇ, ਨਾਮ ਦੇ ਨਾਲ ਜੁੜ ਜਾਵੇ। ਜਿਵੇਂ ਆਪਾਂ ਪਹਿਲਾਂ ਵੀ ਗੱਲ ਕੀਤੀ ਵੀ ਆਪਾਂ ਸਿਰਫ ਕੋਸ਼ਿਸ਼ ਕਰਨੀ ਆ, ਕਿਰਪਾ ਮਾਲਕ ਨੇ ਕਰਨੀ ਆ। ਤਾਂ ਜੇਕਰ ਸਾਡੀ ਕੀਤੀ ਹੋਈ ਕੋਸ਼ਿਸ਼ ਦੇ ਕਰਕੇ ਕਿਸੇ ਇੱਕ ਦੇ ਉੱਤੇ ਵੀ ਮਾਲਕ ਨੇ ਕਿਰਪਾ ਕਰ ਦਿੱਤੀ ਤਾਂ ਉਹ ਕਿਰਪਾ ਸਮਝੋ ਸਾਡੇ ਤੇ ਵੀ ਹੋਵੇਗੀ, ਸਾਨੂੰ ਵੀ ਸਾਡਾ ਹਿੱਸਾ ਜ਼ਰੂਰ ਮਿਲੇਗਾ। ਸੋ ਆਪ ਵੀ ਨਾਮ ਜਪਣਾ ਹੈ, ਹੋਰਾਂ ਨੂੰ ਵੀ ਨਾਮ ਜਪਣ ਦੀ ਪ੍ਰੇਰਨਾ ਦੇਣੀ ਆ, ਪਰ ਆਪਣੇ ਜਪੇ ਹੋਏ ਦਾ ਕਦੇ ਵੀ ਹੰਕਾਰ ਨਹੀਂ ਕਰਨਾ, ਮਾਣ ਨਹੀਂ ਕਰਨਾ, ਕਦੇ ਵੀ ਇਹ ਨਹੀਂ ਕਹਿਣਾ ਮੈਂ ਅੰਮ੍ਰਿਤ ਵੇਲੇ ਉੱਠਦਾ ਹਾਂ, ਨਾਮ ਜਪਦਾ ਹਾਂ। ਕਿਉਂਕਿ ਮਹਾਂਪੁਰਖ ਜੀ ਕਹਿੰਦੇ ਇਹ ਕਮਾਈ ਜਿੰਨੀ ਕਰਨੀ ਔਖੀ ਆ ਨਾ, ਉਦੋਂ ਕਿਤੇ ਜ਼ਿਆਦਾ ਔਖੀ ਆ ਸੰਭਾਲਣੀ। ਜਦੋਂ ਹੀ ਸਾਡੇ ਮਨ ਦੇ ਵਿੱਚ ਆਪਣੇ ਜਪੇ ਹੋਏ ਦਾ ਹਉਮੈ ਹੰਕਾਰ ਆ ਜਾਂਦਾ ਏ, ਸਮਝੋ ਅਸੀਂ ਸਭ ਕੁਝ ਵਿਅਰਥ ਕਰ ਲਿਆ। ਇਸੇ ਕਰਕੇ ਮਹਾਂਪੁਰਖ ਜੀ ਕਹਿੰਦੇ, ਆਪਣੀ ਕੀਤੀ ਹੋਈ ਭਜਨ ਬੰਦਗੀ ਬਾਰੇ ਕਿਸੇ ਨੂੰ ਨਾ ਦੱਸੋ ਕਿ ਮੈਂ ਕਿੰਨਾ ਨਾਮ ਜਪਦਾ ਹਾਂ। ਇਹ ਦੱਸਣ ਕਰਕੇ ਸਾਡੀ ਕਮਾਈ ਦੇ ਵਿੱਚ ਕੋਈ ਘਾਟਾ ਨਹੀਂ ਹੁੰਦਾ। ਜਦੋਂ ਅਸੀਂ ਦੱਸਦੇ ਹਾਂ, ਅਗਲਾ ਤਾਰੀਫ ਕਰਦਾ ਏ, ਤਾਂ ਸਾਡੇ ਮਨ ਦੇ ਵਿੱਚ ਹਉਮੈ ਹੰਕਾਰ ਪੈਦਾ ਹੁੰਦਾ ਏ। ਇਹ ਹਉਮੈ ਹੰਕਾਰ ਇੰਨਾ ਸੂਖਮ ਹੈ ਕਿ ਸਾਨੂੰ ਖੁਦ ਨੂੰ ਵੀ ਨਹੀਂ ਪਤਾ ਲੱਗਦਾ ਕਿ ਕਦੋਂ ਸਾਡੇ ਅੰਦਰ ਚਲਿਆ ਗਿਆ। ਇਸ ਕਰਕੇ ਕਿਹਾ ਜਾਂਦਾ ਵੀ ਆਪ ਦਾ ਭਜਨ ਪਰਦੇ ਦੇ ਅੰਦਰ ਰੱਖੋ। ਜੋ ਵੀ ਤੁਹਾਡੀ ਭਜਨ ਬੰਦਗੀ ਹੈ, ਜੋ ਜਿੰਨਾ ਵੀ ਤੁਸੀਂ ਨਾਮ ਜਪਦੇ ਹੋ, ਪਰਦੇ 'ਚ ਰੱਖੋ। ਥਾਂ ਥਾਂ ਤੇ ਨਾ ਦੱਸੋ ਕਿ ਮੈਂ ਇੰਨੇ ਘੰਟੇ ਭਜਨ ਬੰਦਗੀ ਕਰਦਾ ਹਾਂ। ਤੇ ਸੰਗਤ ਜੀ, ਅੰਮ੍ਰਿਤ ਵੇਲੇ ਉੱਠ ਕੇ ਆਪ ਨਾਮ ਜਪਣ ਦਾ ਅਤੇ ਕਿਸੇ ਹੋਰ ਨੂੰ ਅੰਮ੍ਰਿਤ ਵੇਲੇ ਦੇ ਨਾਲ ਜੋੜਨ ਦਾ ਸਾਨੂੰ ਕੀ ਫਲ ਮਿਲਦਾ ਹੈ, ਇਹ ਆਪਾਂ ਧੰਨ ਧੰਨ ਬਾਬਾ ਨੰਦ ਸਿੰਘ ਜੀ ਦੇ ਸਮੇਂ ਦੀ ਇਸ ਘਟਨਾ ਦੇ ਰਾਹੀਂ ਸਮਝਦੇ ਹਾਂ। ਕਹਿੰਦੇ ਧੰਨ ਧੰਨ ਬਾਬਾ ਨੰਦ ਸਿੰਘ ਜੀ ਦੇ ਸਮੇਂ ਦੀ ਗੱਲ ਆ, ਇਹ ਘਟਨਾ ਹੈ ਕਲੇਰਾਂ ਪਿੰਡ ਦੀ। ਕਹਿੰਦੇ ਉੱਥੋਂ ਦਾ ਇੱਕ ਜ਼ਿਮੀਂਦਾਰ ਜਿਹਦਾ ਨਾਮ ਸੀ ਫਤਿਹ ਸਿੰਘ। ਕਹਿੰਦੇ ਉਹਦੀ ਜ਼ਿੰਦਗੀ ਦੇ ਵਿੱਚ ਅਚਾਨਕ ਹੀ ਦੁੱਖ ਤਕਲੀਫਾਂ ਆ ਗਈਆਂ, ਉਹਨੂੰ ਉਹਦੇ ਕੰਮਾਂ ਕਾਰਾਂ ਦੇ ਵਿੱਚ ਘਾਟੇ ਪੈਣ ਲੱਗੇ, ਨੁਕਸਾਨ ਹੋਣ ਲੱਗਾ। ਕਹਿੰਦੇ ਇੱਕ ਇੱਕ ਕਰਕੇ ਉਹਦੇ ਸਾਰੇ ਪਸ਼ੂ ਮਰ ਗਏ, ਉਹਦੀ ਜ਼ਮੀਨ ਗਹਿਣੇ ਪੈ ਗਈ, ਭਾਵ ਕਿ ਕਰਜ਼ੇ ਹੇਠਾਂ ਆ ਗਿਆ। ਕਹਿੰਦੇ ਬਹੁਤ ਦੁਖੀ ਪਰੇਸ਼ਾਨ ਸੀ ਤੇ ਮਨ ਦੇ ਵਿੱਚ ਇਹ ਸੋਚਦਾ ਵੀ ਮੈਨੂੰ ਕਿਸੇ ਨੇ ਕੁਝ ਕਰ ਦਿੱਤਾ ਏ। ਕਹਿੰਦੇ ਪਰ ਇੱਕ ਦਿਨ ਕਿਸੇ ਗੁਰਮੁਖ ਪਿਆਰੇ ਨੇ ਉਹਨੂੰ ਧੰਨ ਧੰਨ ਬਾਬਾ ਨੰਦ ਸਿੰਘ ਜੀ ਦੇ ਬਾਰੇ ਦੱਸਿਆ ਕਿ ਆਪਣੇ ਕੋਲ ਹੀ ਤਾਂ ਕਮਾਈ ਵਾਲੇ ਸੰਤ ਮਹਾਂਪੁਰਖ ਜੀ ਰਹਿੰਦੇ ਆ, ਤੂੰ ਇੱਕ ਵਾਰ ਉਹਨਾਂ ਦੇ ਕੋਲ ਜਾ, ਉਹ ਤੈਨੂੰ ਸਿੱਧੇ ਰਾਹੇ ਜ਼ਰੂਰ ਪਾਉਣਗੇ। ਕਹਿੰਦੇ ਉਹ ਮਨੁੱਖ ਫਤਿਹ ਸਿੰਘ ਜੀ, ਉਹ ਕਹਿੰਦੇ ਧੰਨ ਧੰਨ ਬਾਬਾ ਨੰਦ ਸਿੰਘ ਜੀ ਦੇ ਕੋਲ ਗਏ, ਜਾ ਕੇ ਆਪਣੀ ਜ਼ਿੰਦਗੀ ਦੀਆਂ ਸਾਰੀਆਂ ਦੁੱਖ ਤਕਲੀਫਾਂ ਦੱਸੀਆਂ ਕਿ ਬਾਬਾ ਜੀ, ਇਸ ਤਰ੍ਹਾਂ ਮੇਰੀ ਜ਼ਿੰਦਗੀ ਦੇ ਵਿੱਚ ਇੱਕੇ ਦਮ ਹੀ ਪਰੇਸ਼ਾਨੀਆਂ ਆ ਗਈਆਂ ਨੇ ਤੇ ਮੈਨੂੰ ਲੱਗਦਾ ਵੀ ਜਿਵੇਂ ਮੈਨੂੰ ਕਿਸੇ ਨੇ ਕੁਝ ਕਰ ਦਿੱਤਾ ਹੈ। ਕਹਿੰਦੇ ਬਾਬਾ ਜੀ ਨੇ ਪਹਿਲਾਂ ਤਾਂ ਉਹਨੂੰ ਇਹ ਗੱਲ ਸਮਝਾਈ ਕਿ ਕਿਸੇ ਦੇ ਕੀਤਿਆਂ ਕੁਝ ਨਹੀਂ ਹੁੰਦਾ, ਇਨਸਾਨ ਨੂੰ ਜੋ ਮਿਲਦਾ ਹੈ ਨਾ ਉਹਦੇ ਹੀ ਕੀਤੇ ਹੋਏ ਕਰਮਾਂ ਦਾ ਫਲ ਮਿਲਦਾ ਹੈ। ਜ਼ਰੂਰ ਤੇਰੇ ਕੋਈ ਮਾੜੇ ਕਰਮ ਅੱਗੇ ਆ ਗਏ ਨੇ, ਇਸ ਕਰਕੇ ਤੇਰੀ ਜ਼ਿੰਦਗੀ ਦੇ ਵਿੱਚ ਅਚਾਨਕ ਦੁੱਖ ਤਕਲੀਫਾਂ ਆਈਆਂ ਨੇ। ਤਾਂ ਕਹਿੰਦੇ ਉਹ ਮਨੁੱਖ ਨੇ ਕਿਹਾ ਵੀ ਬਾਬਾ ਜੀ, ਇਹਦਾ ਕੋਈ ਹੱਲ? ਤਾਂ ਬਾਬਾ ਜੀ ਨੇ ਕਿਹਾ ਵੀ ਅੰਮ੍ਰਿਤ ਵੇਲੇ ਉੱਠਿਆ ਕਰ, ਨਾਮ ਜਪਿਆ ਕਰ, ਸੇਵਾ ਸਿਮਰਨ ਕਰਿਆ ਕਰ, ਹੌਲੀ ਹੌਲੀ ਤੇਰੇ ਪੁੰਨ ਬਣਨਗੇ, ਤੇਰੇ ਚੰਗੇ ਕਰਮ ਬਣਨਗੇ, ਤਾਂ ਮਾੜੇ ਕਰਮ ਆਪੇ ਹੀ ਦੂਰ ਹੁੰਦੇ ਜਾਣਗੇ। ਕਹਿੰਦੇ ਉਹ ਮਨੁੱਖ ਨੇ ਅੱਗੋਂ ਸਹਿ ਸੁਭਾਅ ਹੀ ਕਿਹਾ, ਬਾਬਾ ਜੀ, ਇਵੇਂ ਤਾਂ ਫਿਰ ਬਹੁਤ ਸਮਾਂ ਲੱਗ ਜਾਵੇਗਾ, ਕਦੋਂ ਮੈਂ ਨਾਮ ਜਪਾਂਗਾ, ਸੇਵਾ ਕਰਾਂਗਾ। ਤੁਸੀਂ ਕਹਿੰਦੇ ਹੋ ਫਿਰ ਸਹਿਜੇ ਸਹਿਜੇ ਤੇਰੇ ਨੇਕ ਕਰਮ ਬਣਨਗੇ, ਮੈਨੂੰ ਤਾਂ ਕੋਈ ਐਸੀ ਜੁਗਤੀ ਦੱਸੋ ਵੀ ਜਿਹਦੇ ਨਾਲ ਮੇਰੀਆਂ ਮੁਸ਼ਕਲਾਂ ਪਰੇਸ਼ਾਨੀਆਂ ਦਾ ਹੱਲ ਛੇਤੀ ਹੀ ਹੋ ਜਾਵੇ। ਤੇ ਕਹਿੰਦੇ ਬਾਬਾ ਜੀ ਨੇ ਮੁਸਕਰਾ ਕੇ ਕਿਹਾ ਵੀ ਭਾਈ, ਹੱਲ ਤਾਂ ਹੈ, ਤੇਰੀਆਂ ਮੁਸ਼ਕਲਾਂ ਪਰੇਸ਼ਾਨੀਆਂ ਨੂੰ ਦੂਰ ਕਰਨ ਦਾ, ਬਹੁਤ ਜਲਦੀ ਦੂਰ ਹੋ ਜਾਣਗੀਆਂ, ਪਰ ਤੂੰ ਦੱਸ ਇਹ ਕੰਮ ਕਰ ਲਵੇਂਗਾ? ਤੇ ਕਹਿੰਦੇ ਉਹਨੇ ਕਿਹਾ ਵੀ ਤੁਸੀਂ ਦੱਸੋ, ਮੈਂ ਸਭ ਕੁਝ ਕਰਨ ਨੂੰ ਤਿਆਰ ਆ। ਤੇ ਕਹਿੰਦੇ ਬਾਬਾ ਜੀ ਨੇ ਕਿਹਾ ਵੀ ਇਹਦੇ ਲਈ ਕੀ ਕਰਨਾ ਹੈ, ਦੋ ਵਜੇ ਅੰਮ੍ਰਿਤ ਵੇਲੇ ਉੱਠਣਾ ਹੈ, ਉੱਠ ਕੇ ਕੇਸੀ ਇਸ਼ਨਾਨ ਕਰਕੇ ਘੰਟਾ ਭਰ ਨਾਮ ਜਪੀ ਸਿਮਰਨ ਕਰੀ ਤੇ ਫਿਰ ਉਸ ਤੋਂ ਬਾਅਦ ਹੱਥ ਵਿੱਚ ਪੀਪਾ ਫੜ ਲਈ ਤੇ ਉਹ ਪੀਪਾ ਖੜਕਾ ਕੇ ਸਾਰੇ ਪਿੰਡ ਦੇ ਵਿੱਚ ਹੋਕਾ ਦੇਣਾ ਹੈ, ਉੱਠ ਜਾਗ ਸਵੇਰੇ ਜੀ ਮਨਾ ਤੇਰੇ ਨਾਮ ਜਪਣ ਦਾ ਵੇਲਾ। ਕਹਿੰਦੇ ਉਹ ਫਤਿਹ ਸਿੰਘ ਜੀ ਕਹਿਣ ਲੱਗੇ, ਬਾਬਾ ਜੀ ਚਲੋ ਮੈਂ ਆਪ ਤਾਂ ਸਵੇਰੇ ਉੱਠ ਕੇ ਨਾਮ ਜਪ ਲਵਾਂਗਾ, ਪਰ ਆਹ ਜਿਹੜਾ ਤੁਸੀਂ ਪੀਪੇ ਵਾਲਾ ਕੰਮ ਦੱਸਿਆ ਹੈ, ਜੇ ਮੈਂ ਪਿੰਡ ਦੇ ਵਿੱਚ ਇਸ ਤਰ੍ਹਾਂ ਸਵੇਰੇ ਸਵੇਰ ਪੀਪਾ ਖੜਕਾ ਕੇ ਹੋਕਾ ਦੇਵਾਂਗਾ, ਹਰ ਘਰ ਦੇ ਬੂਹੇ ਦੇ ਅੱਗੇ ਜਾ ਕੇ ਇਹ ਆਵਾਜ਼ ਲਗਾਵਾਂਗਾ ਕਿ ਉੱਠ ਜਾਗ ਸਵੇਰੇ ਜੀ ਮਨਾ ਤੇਰੇ ਨਾਮ ਜਪਣ ਦਾ ਵੇਲਾ, ਤਾਂ ਅੱਗੋਂ ਲੋਕ ਮੇਰੇ ਗਲ ਨਾ ਪੈਣਗੇ, ਮੇਰੇ ਨਾਲ ਲੜਾਈ ਝਗੜਾ ਨਾ ਕਰਨਗੇ? ਕਹਿੰਦੇ ਬਾਬਾ ਜੀ ਨੇ ਕਿਹਾ ਵੀ ਹੋ ਸਕਦਾ ਹੈ ਤੇਰੇ ਨਾਲ ਲੜਾਈ ਝਗੜਾ ਕਰਨ, ਤੈਨੂੰ ਮੰਦਾ ਬੋਲਣ, ਹੋ ਸਕਦਾ ਹੈ ਕੋਈ ਤੈਨੂੰ ਕੁੱਟ ਵੀ ਦੇਵੇ, ਪਰ ਇਹ ਯਾਦ ਰੱਖੀ ਵੀ ਜੇ ਤੇਰੇ ਉਠਾਉਣ ਤੇ ਕਿਸੇ ਇੱਕ ਵੀ ਜੀ ਨੂੰ ਇਹ ਗੱਲ ਸਮਝ ਦੇ ਵਿੱਚ ਆ ਗਈ ਵੀ ਇਹ ਵੇਲਾ ਨਾਮ ਜਪਣ ਦਾ ਹੈ, ਜੇ ਕੋਈ ਇੱਕ ਜੀ ਵੀ ਉੱਠ ਕੇ ਨਾਮ ਜਪਣ ਬੈਠ ਗਿਆ ਤਾਂ ਇਹਦੇ ਨਾਲ ਤੇਰੀ ਕਮਾਈ ਦੇ ਵਿੱਚ ਬਹੁਤ ਛੇਤੀ ਵਾਧਾ ਹੋਵੇਗਾ, ਤੇਰੇ ਬਹੁਤ ਛੇਤੀ ਨੇਕ ਕਰਮ ਬਣਨਗੇ। ਤੇ ਕਹਿੰਦੇ ਉਸ ਦਿਨ ਤੋਂ ਬਾਅਦ ਉਹ ਫਤਿਹ ਸਿੰਘ ਨੇ ਇਸੇ ਤਰ੍ਹਾਂ ਕਰਨਾ ਸ਼ੁਰੂ ਕਰ ਦਿੱਤਾ। ਪਹਿਲਾਂ ਕੇਸੀ ਇਸ਼ਨਾਨ ਕਰਕੇ ਆਪ ਨਾਮ ਜਪਣਾ, ਫਿਰ ਪੀਪਾ ਫੜ ਕੇ ਪੂਰੇ ਪਿੰਡ ਦੇ ਵਿੱਚ ਹੋਕਾ ਦੇਣਾ। ਕਹਿੰਦੇ ਹੌਲੀ ਹੌਲੀ ਕੁਝ ਲੋਕ ਇਹਦੀ ਆਵਾਜ਼ ਕਰਕੇ ਉੱਠਣ ਲੱਗੇ, ਗੁਰੂ ਘਰੇ ਜਾਣ ਲੱਗ ਪਏ। ਤੇ ਕਹਿੰਦੇ ਜਿਵੇਂ ਜਿਵੇਂ ਸੰਗਤਾਂ ਦੇ ਵਿੱਚ ਵਾਧਾ ਹੋਇਆ, ਉਵੇਂ ਉਵੇਂ ਹੀ ਕਹਿੰਦੇ ਇਹਦੇ ਦੁੱਖ ਦਲਿੱਦਰ ਦੂਰ ਹੋਣੇ ਸ਼ੁਰੂ ਹੋ ਗਏ। ਬਹੁਤ ਛੇਤੀ ਹੀ ਐਸੀ ਬਿੱਧ ਬਣੀ ਕਿ ਇਹਦੇ ਸਾਰੇ ਕਰਜ਼ੇ ਲਹਿ ਗਏ, ਇਹਦੀ ਜ਼ਿੰਦਗੀ ਦੀਆਂ ਸਾਰੀਆਂ ਦੁੱਖ ਤਕਲੀਫਾਂ ਦੂਰ ਹੋ ਗਈਆਂ। ਸੋ ਸੰਗਤ ਜੀ, ਆਪਾਂ ਜਦੋਂ ਵੀ ਇਹ ਸਾਖੀ ਸੁਣਦੇ ਹਾਂ ਤਾਂ ਮਨ ਨੂੰ ਬਹੁਤ ਜ਼ਿਆਦਾ ਬਲ ਮਿਲਦਾ ਏ, ਮਨ ਨੂੰ ਬਹੁਤ ਪ੍ਰੇਰਨਾ ਮਿਲਦੀ ਆ, ਮਨ ਦੇ ਵਿੱਚ ਅੰਮ੍ਰਿਤ ਵੇਲੇ ਦੇ ਪ੍ਰਤੀ ਚਾਅ ਪੈਦਾ ਹੁੰਦਾ ਏ ਕਿ ਅੰਮ੍ਰਿਤ ਵੇਲੇ ਉੱਠ ਕੇ ਨਾਮ ਜਪਣ ਦਾ ਇੰਨਾ ਵੱਡਾ ਫਲ ਆ, ਕਿਸੇ ਹੋਰ ਜੀਅ ਨੂੰ ਅੰਮ੍ਰਿਤ ਵੇਲੇ ਦੇ ਨਾਲ ਜੋੜਨ ਦਾ ਇੰਨਾ ਵੱਡਾ ਫਲ ਮਿਲ ਸਕਦਾ ਏ। ਫਿਰ ਆਪਣੇ ਆਪ ਹੀ ਸਾਡਾ ਮਨ ਅੰਮ੍ਰਿਤ ਵੇਲੇ ਉੱਠਣ ਨੂੰ ਕਰਦਾ ਹੈ ਕਿ ਕਿਤੇ ਕੋਈ ਗੱਲ ਹੀ ਸਾਡੇ ਮਨ ਨੂੰ ਲੱਗ ਜਾਵੇ, ਕਿਸੇ ਇੱਕ ਗੱਲ ਕਰਕੇ ਹੀ ਸਾਡਾ ਮਨ ਗੁਰੂ ਚਰਨਾਂ ਦੇ ਨਾਲ ਜੁੜ ਜਾਵੇ ਤਾਂ ਸਾਡਾ ਭਲਾ ਹੋ ਜਾਵੇਗਾ। ਕਿਉਂਕਿ ਸੰਗਤ ਜੀ, ਸਾਡਾ ਭਲਾ ਕਰਨ ਦੀ ਸਮਰੱਥਾ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੇ ਹੱਥ ਵਿੱਚ ਆ। ਉਹ ਚਾਹਣ ਤਾਂ ਪਲ ਦੇ ਵਿੱਚ ਕਿਸਮਤ ਬਦਲ ਸਕਦੇ ਆ, ਪਲ ਦੇ ਵਿੱਚ ਸਾਡੀ ਜ਼ਿੰਦਗੀ ਦੀਆਂ ਸਾਰੀਆਂ ਦੁੱਖ ਤਕਲੀਫਾਂ ਦੂਰ ਕਰ ਸਕਦੇ ਆ। ਇਸ ਕਰਕੇ ਮਹਾਂਪੁਰਖ ਜੀ ਕਹਿੰਦੇ ਹੁੰਦੇ ਵੀ ਜਿਹਦਾ ਵੀ ਤੁਸੀਂ ਦਿਲੋਂ ਭਲਾ ਕਰਨਾ ਚਾਹੁੰਦੇ ਹੋ, ਉਹਨੂੰ ਗੁਰੂ ਦੇ ਨਾਲ, ਉਹਨੂੰ ਅੰਮ੍ਰਿਤ ਵੇਲੇ ਦੇ ਨਾਲ ਜੋੜ ਦਿਓ, ਉਹਨੂੰ ਸੱਚੇ ਨਾਮ ਦੇ ਨਾਲ ਜੋੜ ਦਿਓ, ਉਹਦਾ ਭਲਾ ਹੋ ਜਾਵੇਗਾ।